ਚਾਰ ਬੰਦੇ ਮਰ ਗਏ ਪਹਿਲਾ ਰਾਜਾ ਦੂਜਾ ਵਪਾਰੀ ਤੇ ਤੀਜਾ ਸੀ ਗਿਆਨੀ ਕਥਾਵਾਚਕ ਤੇ ਚੌਥਾ ਤੁਸੀਂ ਮਜ਼ਦੂਰ ਪਗੜ ਕਰਿਓ ਸੀ ਦੀ ਸਾਖੀ ਦਾ ਮਤਲਬ ਹੁੰਦਾ ਸਿੱਖਿਆ ਬਾਣੀ ਨੂੰ ਮਿਲਾ ਕੇ ਆਪਾਂ ਉਹ ਜਦੋਂ ਧਰਮ ਰਾਜ ਦੇ ਦਰਵਾਜ਼ੇ ਤੇ ਗਏ ਨਾ ਜੀ ਤੇ ਉਹਨੇ ਸਭ ਤੋਂ ਪਹਿਲਾਂ ਰਾਜੇ ਨੂੰ ਪੁੱਛਿਆ ਕਹਿੰਦਾ ਵੀ ਹਾਂ ਕਿਧਰ ਆਉਣੇ ਹੋਏ ਕਹਿੰਦਾ ਜੀ ਬੂਆ ਖੋਲੋ ਵੀ ਮੈਂ ਅੰਦਰ ਆਉਣਾ ਏ ਉਹ ਕਹਿੰਦੇ ਵੀ ਤੈਨੂੰ ਕੀ ਅੰਦਰ ਤੇਰੇ ਆਸਥਾ ਵੀ ਤੂੰ ਇੱਥੇ ਆਇਆ ਉਹ ਕਹਿੰਦਾ ਵੀ ਮੈਂ ਆਪਣੀ ਪਰਜਾ ਨੂੰ ਬੜਾ ਸੁਖੀ ਰੱਖਿਆ ਪਰਜਾ ਨੂੰ ਭੁੱਖੇ ਨਹੀਂ ਮਰਨਤਾ ਸਾਰਿਆਂ ਨੂੰ ਪਿਆਰ ਕੀਤਾ ਉਦਾਂ ਲੰਗਰ ਪਾਣੀ ਖੁੱਲਾ ਵਰਤਾਇਆ ਮੈਨੂੰ ਆਸ ਆ ਮੈਂ ਅੰਦਰ ਜਾਵਾਂਗਾ ਜਦੋਂ ਉਹਨਾਂ ਨੇ ਖਾਤਾ ਖੋਲ ਕੇ ਵੇਖਿਆ ਉਹ ਕਹਿੰਦੇ ਤੂੰ ਆਪਣਿਆਂ ਨੂੰ ਤੇ ਸੁਖੀ ਕੀਤਾ ਜਿਹੜੇ ਲਾਗੇ ਲੱਗੇ ਸੀ ਸਾਰਿਆਂ ਨੂੰ ਰਵਾਇਆ ਸਾਰਿਆਂ ਦੇ ਘਰਾਂ 'ਚ ਨਿਗੇ ਨਿਗੇ ਬੱਚੇ ਮਾਰੇ ਤੂੰ ਵੀ ਪਾਸੀ ਹੋ ਜਾ ਤੈਨੂੰ ਜਗ੍ਹਾ ਨਹੀਂ ਮਿਲਣੀ ਦੂਜੀ ਵਾਰੀ ਆ ਗਈ ਜੀ ਵਪਾਰੀ ਵਰਗ ਜਿਦਾਂ ਬਾਨੀ ਡਾਨੀ ਵਰਗੇ ਲੋਕ ਉਹ ਕਹਿੰਦੇ ਵੀ ਹਾਂ ਤੈਂ ਕਿਧਰ ਆਇਆ ਕਹਿੰਦਾ ਜੀ ਮੈਂ ਬਹੁਤ ਲੜਕੀਆਂ ਦੇ ਵਿਆਹ ਕੀਤੇ ਗਰੀਬ ਬੋਲੋ ਵੈਗਰੋ ਮੈਂ ਖੰਡ ਪਾਠ ਬਹੁਤ ਕਰਾਈ ਜਗ ਕੀਤੇ ਹਵਨ ਕੀਤੇ ਲੰਗਰ ਲਾਏ ਮੈਦਾਜ ਦਿੱਤਾ ਗਰੀਬਾਂ ਨੂੰ ਹੈਨਾ ਵਗੈਰਾ ਵਗੈਰਾ ਤੇ ਮੈਨੂੰ ਤਾਂ ਆਸ ਹੈ ਕਿ ਮੈਨੂੰ ਜਗ੍ਹਾ ਮਿਲੂਗੀ ਦਰਗਾਹ ਫੇਰ ਪ੍ਰਭੂ ਜੀ ਨੇ ਉਹਦਾ ਖਾਤਾ ਖੋਲ੍ਹਿਆ ਕਹਿੰਦੇ ਵੀ ਜਿਸ ਪੈਸੇ ਨਾਲ ਤੂੰ ਧਿਆਨ ਇੱਧਰ ਦੇਣਾ ਜੀ ਆਪਣਾ ਵਿਸ਼ਾ ਨਾ ਖਰਾਬ ਕਰੋ ਟਾਈਮ ਕੀਮਤੀ ਆ ਕਹਿੰਦੇ ਜਿਸ ਪੈਸੇ ਦੇ ਨਾਲ ਤੂੰ ਪਾਠ ਕਰਾਇਆ ਬੋਲੋ ਵਾਹਿਗੁਰੂ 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 ਉਹ ਪੈਹਾ ਕਿੱਥੋਂ ਆਇਆ ਜਿਹੜੇ ਪੈਸੇ ਨਾ ਬੱਚੀਆਂ ਦੇ ਵਿਆਹ ਕਰਾਏ ਉਹ ਪੈਸਾ ਕਿੱਥੋਂ ਆਇਆ ਜਿਹੜੇ ਪੈਸੇ ਦੇ ਨਾਲ ਤੂੰ ਹਵਨ ਕੀਤੇ ਜਗ ਕੀਤੇ ਉਹ ਪੈਸਾ ਬਪਾਰੀ ਜੀ ਨੇ ਵੀ ਪੈ ਗਈ ਉਹ ਪੈਸਾ ਸੀ 2 ਨੰਬਰ ਦਾ ਕਹਿੰਦੇ ਦਾਨ ਪੁੰਨ ਤਾਂ ਠੀਕ ਹੈ ਪਰ ਉਹ ਪੈਸਾ ਤੇਰਾ ਸਹੀ ਨਹੀਂ ਚੱਲ ਤੂੰ ਹੀ ਪਾਸੇ ਇਹ ਸਚਾਈ ਹੈ ਬਹੁਤ ਵਧੀਆ ਲੱਗੀ ਮੈਨੂੰ ਸਾਖੀ ਕੁਝ ਗੁਰੂ ਗ੍ਰੰਥ ਸਾਹਿਬ ਦੇ ਪਿਆਰ ਨਾਲ ਮੇਲ ਖਾਂਦੀ ਹੈ ਕਹਿੰਦੇ ਤੂੰ ਪਹਿਲਾਂ ਰਾਜੇ ਨੂੰ ਵੀ ਰਿਜੈਕਟ ਕਰਤਾ ਵਪਾਰੀ ਨੂੰ ਵੀ ਵਾਰੀ ਆ ਗਈ ਸਾਡੀ ਧਰਮ ਦੇ ਠੇਕੇਦਾਰਾਂ ਦੀ ਅਕੂ ਸਤਨਾ ਅਹੀਂ ਲੈ ਰੱਖਿਆ ਨਾ ਇਹ ਸਾਡੇ ਕੋਲ ਰੱਬ ਰਿੰਦਾ ਜਿੰਨੇ ਵੀ ਪੁਜਾਰੀ ਲੋਕ ਅਹੀਂ ਲੋਕ ਸਾਰੇ ਉਹ ਕਹਿੰਦਾ ਹਾਂ ਗਿਆਨੀ ਜੀ ਆਪਾਂ ਕਿਧਰ ਆਏ ਮੈਂ ਆਖਿਆ ਵੀ ਮੈਂ ਜੀ ਸੰਗਤ ਨੂੰ ਕਥਾ ਸੁਣਾਈ ਸੰਗਤਾਂ ਨੂੰ ਜੋੜਿਆ ਸਵੇਰੇ 4 ਵਜੇ ਉੱਠ ਕੇ ਪ੍ਰਕਾਸ਼ ਕੀਤਾ 20 30 ਸਾਲ ਨਿਤਨੇਮ ਕੀਤਾ ਸੋਖਾਸਨ ਕੀਤਾ ਤੇ ਮੈਂ ਸਾਰੀਆਂ ਸੰਗਤਾਂ ਨੂੰ ਗੁਰੂ ਜੀ ਗੱਲ ਸੁਣਾਈ ਇਸ ਕਰਕੇ ਮੈਨੂੰ ਪੱਕਾ ਪਤਾ ਮੈਨੂੰ ਦਰਗਾਹ ਬਹੋ ਮਿਲੂਗੀ ਉਹਨਾਂ ਜਦੋਂ ਫਿਰ ਮੇਰਾ ਰਜਿਸਟਰ ਖੋਲ੍ਹਿਆ ਤੇ ਉਹ ਕਹਿੰਦੇ ਤੂੰ ਵੀ ਚੱਲ ਬਾਰ ਮੈਂ ਪੁੱਛਿਆ ਸਤਿਗੁਰੂ ਮਤੋਂ ਕੀ ਗਲਤੀ ਕਹਿੰਦੇ ਤੂੰ ਦੂਜਿਆਂ ਨੂੰ ਸਾਰਾ ਕੁਝ ਕਹਿੰਦਾ ਰਿਆਂ ਆਪ ਇੱਕ ਵੀ ਨਹੀਂ ਮੰਨੀ ਆਖੋ ਸਤਨਾਮ ਸ਼੍ਰੀ ਸਚਾਈ ਕੌੜੀ ਐ ਮੈਂ ਤੁਹਾਨੂੰ ਕਹਿੰਨਾ ਜੀ ਝੂਠ ਨਾ ਬੋਲੋ ਨਿੰਦਿਆ ਨਾ ਕਰੋ ਚੁਗਲੀ ਨਾ ਕਰੋ ਕਿਸਦਾ ਹੱਕ ਨਾ ਖਾਓ ਕਿਸੇ ਨਈਰਖਾਣਾ ਕਰੋ ਜਿੰਨੀ ਸਾਡੇ ਚੋਂ ਨਹੀਂ ਕੀ ਚੱਕੋ ਸਤਨਾਮ ਬਹੁਤ ਬੁਰਾ ਆ ਲੈਣਾ ਮੈਨੂੰ ਪਿਆਰੀ ਲੱਗੀ ਮੈਂ ਵੈਸੀ ਸੁਣ ਰਿਹਾ ਸੀ ਬਹੁਤ ਵਧੀਆ ਲੱਗੀ ਚੀਜ਼ ਜੀ ਉਹ ਕਹਿੰਦਾ ਬਾਬਾ ਜੀ ਗਿਆਨੀ ਜੀ ਤੁਹਾਨੂੰ ਵੀ ਜਗਾ ਨਹੀਂ ਮਿਲਣੀ ਤੁਸੀਂ ਸੰਗਤ ਨੂੰ ਕਹਿੰਦੇ ਸੰਤੋਖ ਰੱਖੋ ਸਬਰ ਰੱਖੋ ਆਪ ਤੁਹੀਂ ਘੜੀ ਜਿਹੜੀ 25 ਲੱਖ ਦੀ ਬੱਧੀ ਹੈ ਬੋਲੋ ਵੈਗਰੂ ਤੁਹੀਂ ਸੰਗਤ ਨੂੰ ਕਹਿੰਨੇ ਸਾਦੇ ਰਹੋ ਤੁਹਾਡਾ ਕੁਰਤਾ 35000 ਰੁਪਏ ਮੀਟਰ ਕਪੜੇ ਵਾਲਾ ਸਚਾਈ ਹੈ ਨਾ ਤੁਸੀਂ ਲੋਕਾਂ ਨੂੰ ਕਹਿੰਨੇ ਸਾਦਾ ਜੀਵਨ ਬਤੀਤ ਕਰੋ ਤੁਹਾਡੀ ਗੱਡੀ ਜਿਹੜੀ ਹੈ 100 ਗੱਡੀਆਂ ਇੱਕ ਥਾਂ ਖੜਾ ਤੇ ਇੱਕ ਤੇਰੀ ਆਉਣੀ ਚੱਲ ਤੂੰ ਵੀ ਬਾਹਰ ਵਾਰੀ ਆ ਗਈ ਤੁਹਾਡੀ ਸੋ ਤੁਸੀਂ ਭਾਵਨਾ ਦੇ ਨਾਲ ਸੁਣਿਆ ਮੰਨਿਆ ਮਨ ਮਜ਼ਦੂਰ ਦੀ ਵਾਰੀ ਆ ਗਈ ਪਾਟਾ ਝੱਗਾ ਗੰਦਾ ਜਿਹਾ ਪਰ ਨਾਲ ਉਹਦੇ ਕੋਲੇ ਤੇ ਉਹ ਕਹਿੰਦਾ ਪਰਮੇਸ਼ਰ ਕਹਿੰਦਾ ਵੀ ਹਾਂ ਤੈਂ ਕਿਧਰ ਆਇਆ ਕਹਿੰਦੇ ਜੀ ਮੈਂ ਕੀਤਾ ਤੇ ਕੁਛ ਨਹੀਂ ਕਹਿੰਦੇ ਚੱਜਦਾ ਪਰ ਆਪਾਂ ਜੀ ਸੈਵਨ ਜਦੋਂ ਕਥਾ ਕਰਦੇ ਹੁੰਦੇ ਸੀ ਨਾ ਪੰਡਤ ਜੀ ਤੇ ਮੈਂ ਸੰਗਤ 'ਚ ਬਹਿ ਕੇ ਸੁਣਦਾ ਸੀ ਤੇ ਇਹ ਕਹਿੰਦੇ ਹੁੰਦੇ ਸੀ ਵੀ ਝੂਠ ਨਹੀਂ ਬੋਲਣਾ ਮੈਂ ਨਹੀਂ ਸੀ ਬੋਲਦਾ ਇਹ ਕਹਿੰਦੇ ਹੁੰਦੇ ਸੀ ਕਿਸੇ ਦਾ ਹੱਕ ਨਹੀਂ ਖਾਣਾ ਮੈਂ ਨਹੀਂ ਸिखਾਂਦਾ ਇਹ ਕਹਿੰਦੇ ਸੀ ਮਾਂ ਪਿਓ ਦੀ ਸੇਵਾ ਕਰਨੀ ਰੱਬ ਦੀ ਸੇਵਾ ਮੇਰੇ ਮਾਂ ਪਿਓ ਮੰਜੀ ਤੇ ਸੀ ਉਹਨਾਂ ਨੂੰ ਮੈਂ ਉਹਨਾਂ ਦਾ ਮੂਤ ਪਲੀਤੀ ਧੋਤਾ ਉਹਨਾਂ ਨੂੰ ਨਵਾਇਆ ਧਵਾਇਆ ਮੈਂ ਉਹ ਵਚਨ ਮੰਨਿਆ ਇਹ ਬਾਬਾ ਜੀ ਕਹਿੰਦੇ ਹੁੰਦੇ ਸੀ ਹੱਕ ਦੀ ਕਿਰਤ ਕਰੀ ਮੈਂ ਦਿਹਾੜੀ ਕਰਕੇ ਬੱਚੇ ਪਾਲੇ ਇਹ ਸਾਰਾ ਕੁਝ ਗਿਆਨੀ ਜੀ ਕਹਿੰਦੇ ਸੀ ਮੈਂ ਸੋਚਿਆ ਜੇ ਬਾਬਾ ਜੀ ਹੁਣੀ ਜਾਣਗੇ ਤੇ ਇਹਨਾਂ ਦੇ ਵਚਨ ਨਾਲ ਅਸੀਂ ਵੀ ਜਾਵਾਂਗੇ ਪਰਮੇਸ਼ਰ ਕਹਿੰਦਾ ਬੂਆ ਖੋਲ ਦੇ ਉਹ ਆਖੋ ਸਤਨਾਮ ਸ੍ਰੀ ਸਮਝ ਆਈ ਜੀ ਮਹਾਂਪੁਰਖ ਪੜਦੇ ਹੁੰਦੇ ਸਤਾਰਨਾ ਬਾਬਾ ਅਤਰ ਸਿੰਘ ਪੜਿਓ ਗਾ ਜੀ ਓਹੀ ਤਰਦੇ ਨੇ ਜਿਨ੍ਹਾਂ ਨੇ ਬਚਣ ਕਮਾਇਆ ਓਹੀ ਤਰਦੇ ਨੇ ਜਿਨ੍ਹਾਂ ਨੇ ਬਚਣ ਕਮਾਇਆ